ਕੜੇ ਠੋਕੀ ਦੋਨਾਂ ਨਹਿਰੂ ਦਾ ਮਰ ਜੇ ਪਰੇ ਚੰਗਾ।
ਚਾਰ ਹਜ਼ਾਰ ਰਹਿ ਗਿਆ ਤੇਰਾ ਅੱਜ ਕੱਲ੍ਹ ਵੀ ਚੱਲ ਵੇਖ।
ਜਾਣ ਲੱਗਿਆ ਨੂੰ।
ਹਾਂ,
ਬਾਈ ਨਹਿਰੂ ਕਿਵੇਂ ਕਰਾ ਦੀ ਇਹ?
ਦਸ ਹਜ਼ਾਰ ਦੀ ਕਰਾਤੀ ਵੀਰੇ, ਲਿਖਾਈ ਆਪਣੋ ਆਪਣੀ।
ਲਿਖਾਈ ਆਪੋ ਆਪਣੀ।
ਹਾਂ, ਦਲਾਲੀ ਵੀ ਆਪਣੋ ਆਪਣੀ, ਲਿਖਾਈ ਵੀ ਆਪਣੋ ਆਪਣੀ।
ਠੀਕ ਠੀਕ ਆ। ਬੱਕਰੀ ਗੱਭਣ?
ਗੱਬਣ ਫੰਡਰ ਹੋਏ ਦੀ।
ਠੀਕ ਆ ਬਾਈ। ਲੈ ਵੀ ਆਹ ਬੱਕਰੀ ਦਾ ਸੌਦਾ ਹੋਇਆ, ਬਾਈ ਨਹਿਰੂ ਨੇ ਕਰਾਇਆ। ਬਾਈ ਬੋਗੇ ਨੇ ਬੱਕਰੀ ਲਈ ਆ ਦਸ ਹਜ਼ਾਰ ਦੇ ਵਿੱਚ, ਲਿਖਾਈ ਆਪੋ ਆਪਣੀ।
ਆਪਣੇ ਤਾਂ ਉੱਥੇ ਹੀ ਜਾਣੀ ਆ।
ਉੱਥੇ ਜਾਣੀ ਤਾਂ ਉੱਥੇ ਉਹ ਗੱਲ ਹੈ।
ਆਪਾਂ ਰੇਟਾਂ ਕੀ ਆਪਣਾ ਤੁਰ ਕੇ ਜਾਣੀ ਕਿ ਤੈਨੂੰ ਜਿਹੜਾ ਸੱਤ ਕਿਲੋ ਦੇ ਪੈਸੇ ਲਾਤੇ ਆ।
ਫੇਰ ਵੱਧ ਪਸ਼ੂ ਲੈਂਦਾ ਅਗਲਾ।
ਹਾਂ ਬੜੀ ਕਰਦਾ ਲੈ ਲੈ ਪੈਂਤੀ ਸੌ ਲਿਖਾਈ ਹੈ।
ਨਹੀਂ, ਉਹ ਇੰਨਾ ਹੁੰਦਾ ਤਾਂ ਮੈਂ ਜਾ ਤੇਰੇ
ਉਹ ਖੜ ਜਾ ਓਏ ਇੱਕ ਮਿੰਟ, ਤੈਨੂੰ ਕੀ ਗੱਲ,
ਤਾਂ ਕਰੇਗਾ ਕੀ ਦੱਸਗਾ?
ਫਿਰ ਰਹਿਣ ਦੇ, ਨਹੀਂ ਤਾਂ ਪੰਤਾਲੀ ਸੌ ਲੈ ਜਾ
ਕਿੰਨੇ ਦਾ ਨਾ ਤੂੰ?
ਹਾਂ ਸਹੀ ਆ ਫਿਰ ਗੱਲ ਉਹ ਵੀ ਨਰ ਤੇਰੇ ਮੂੰਹ ਨੂੰ ਆ, ਹਾਂ
ਤੂੰ। ਜਿਹੜੀ ਗੱਲ ਆ ਤੇਰੇ ਮੂੰਹ ਨੂੰ ਕਿਹਾ ਮੈਂ, ਹੋਰ ਕਿਸੇ ਨੂੰ ਪੰਤਾਲੀ ਸੌ ਦੀ ਆਵਾਜ਼ ਦਿੱਤੀ ਚੱਲ। ਨਾ ਰਹਿਣ ਦੇ, ਨਹੀਂ ਜੇ ਨਹੀਂ ਭਗਦਾ ਤੈਨੂੰ ਰਹਿਣ ਦੇ।
ਖੜ ਜਾ ਯਾਰ, ਤੂੰ ਕਿ ਫਿਰ ਮਾਰੀ ਜਾਂਦਾ ਮਾਰੀ ਜਾਂਦਾ।
ਨਹੀਂ ਤਾਂ ਵੀ ਕੋਈ ਨਹੀਂ ਗੱਲ ਕਿ ਨਹੀਂ ਗਲਤ ਨਹੀਂ।
ਹਾਂ
ਵੇਖ ਲੈ ਵੇਖ ਲੈ ਚੱਕ
ਅਠਾਰਾਂ ਕਿਲੋ ਹੋਊਗਾ, ਸਤਾਰਾਂ ਦੀ ਗਾਰੰਟੀ ਮੈਂ ਲੈਣਾ ਹੁਣ ਤੋਲ ਇੰਨੇ ਬੰਦੇ ਖੜੇ ਆ।
ਹਾਂ ਅਸੀਂ ਘਰੇ ਤੋਂ ਉਹਨੇ ਘਰੇ ਕੰਡੇ
ਉਹ ਭਰਾਵਾ ਪੇਟੀ ਆ ਕੱਲੀ ਦੇ ਵਿੱਚ ਇਹ ਕਿਹੜਾ
ਤੋਂਦੀ
ਅੱਧਾ ਦਾ ਵੀ ਫਰਕ ਪਊਗਾ ਯਾਰ,
ਹੋਆ
ਤੋਂਦੀ ਪੇਟੀ ਆ ਨਮਾਰੀ ਉਹ ਤੈਨੂੰ ਪਤਾ ਕਿ ਨਹੀਂ ਕਾਲਾ
ਅੱਧਾ ਵੀ ਨਹੀਂ ਮੀਟ ਨਿਕਲਦਾ ਬਾਈ ਯਾਰ। ਕਿਉਂ ਯਾਰ ਇਹ ਚੀਜ਼ਾਂ ਨਾਲ
ਹਾਂ
ਪੇਟੀ ਨਮਾਰੀ ਤੇ ਤੈਨੂੰ ਪਤਾ ਹੀ ਤੱਕ ਤੈਨੂੰ ਦੱਸ ਦੇਣਾ ਉੱਤੋਂ ਵੇਖ ਕੇ ਵੀ ਆਹ
ਸ਼ਰਤ ਲਾਉਂਦਾ ਮੈਂ ਨਾ ਕਿਲੋ ਮੀਟ ਨਿਕਲਿਆ ਤਾਂ
ਉਹ ਤੋਂ ਕਰਾ ਦਿੰਦਾ।
ਕੁਛ।
ਉਹ ਹੈ ਕੀ ਹੈ ਯਾਰ।
ਉਹ ਹੋਣਾ ਕੀ ਬੱਕਰਾ ਹੈ।
ਚੱਲ ਕੋਈ ਨਹੀਂ ਕਹਿੰਦੇ ਉੱਤੋਂ ਵੇਖਦਾ।
ਯਾਰ ਰਹਿਣ ਦੇ, ਨਾ ਧੱਕਾ ਕਰ ਯਾਰ।
ਹਾਂ ਨਹੀਂ ਧੱਕਾ ਕਾਹਦਾ ਯਾਰ ਉਹਦਾ ਤੇਰੇ ਮਨ ਨੂੰ ਫੁੱਦੂ।
ਤੇ ਚਾਰ ਹਜ਼ਾਰ ਤੇ ਲਿਖਾਈ ਕਰਾ ਦੇ, ਫੜ।
ਨਹੀਂ ਨਹੀਂ
ਆ ਲਾ ਰਹਿਣ ਦੇ, ਮੈਂ ਕਿਹੜਾ ਕਰਾਈ ਜਾਂਦਾ, ਮੈਂ ਕਿਹੜਾ ਕਰਾਈ ਜਾਂਦਾ, ਆਪੋ ਆਪਣੀ ਹੋਊਗੀ ਜੇ ਚਿੱਤ ਮੰਨਦਾ ਠੀਕ ਆ।
ਉਹ ਫੜ ਲੈ ਹੁਣ, ਮੰਨ ਗਏ ਜਾ। ਨਹੀਂ ਨਹੀਂ ਨਹੀਂ, ਦੋ ਸੌ ਤੂੰ ਲਿਖਾਉਣੀ ਹੈ,
ਨਹੀਂ ਨਹੀਂ ਫਿਰ ਅਠੱਤੀ ਸੌ ਜੀ ਪੂਰਦੀ।
ਫੇਰ ਕੀ ਅਠੱਤੀ ਸੌ ਪੱਲੇ ਪਊਗਾ।
ਲਿਖਾਉਣੀ ਸੋਥੋਂ ਹੈ ਤਾਂ ਪਹਿਲਾਂ ਪੱਚੀ ਸੌ ਦਾ ਹੈ।
ਬਾਈ ਨਹਿਰੂ ਗੱਲ ਸੁਣ ਜਾ, ਕਿਵੇਂ ਕਰਾਇਆ ਇਹ?
ਬਈ ਚਾਰ ਹਜ਼ਾਰ ਇਹਨੂੰ ਦੇਣਾਗਾ, ਲਿਖਾਈ ਇਹਨੇ ਕਰਾਉਣੀ ਹੈ।
ਚਾਰ ਹਜ਼ਾਰ ਤਰਦਾ ਦੇ ਦੇਣਾ ਬਾਈ ਨੂੰ ਤੇ ਲਿਖਾਈ ਇਹੀ ਕਰਾਊਗਾ।
ਹਾਂ,
ਠੀਕ ਆ ਬਾਈ। ਲੈ ਵੀ ਬਾਈ ਮੰਦੀ ਉੱਤੋਂ ਮੋਗੇ ਨੂੰ ਬੱਕਰਾ ਦਵਾਤਾ ਚਾਰ ਹਜ਼ਾਰ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਬਰਬਰੀ ਕ੍ਰਾਸ ਆ ਇਹ। ਠੀਕ ਆ, ਤੇ ਲਿਖਾਈ ਉਹ ਕਰਾਉਣਗੇ। ਠੀਕ ਆ ਬਾਈ ਬੋਗੇ, ਓਕੇ ਸਹੀ ਆ ਭਰਾਵਾ।
ਉਹਦਾ ਖੜਾ ਦੇ ਸਾਰੇ ਕਿੰਨੇ ਆ, ਫੜ ਪੰਜਾਹ ਦਾ ਨੋਟ।
ਆਹ ਦੇ ਸਾਰੇ ਕਿੰਨੇ ਆ? ਇੱਕ,
ਲੋੜੀ ਬੜੇ ਭੜੇ ਦੀ ਕਰੀ ਜਾਂਦੇ ਗੱਲ।
ਦੋ,
ਤਿੰਨ ਹਜ਼ਾਰ ਹੀ ਦੇ ਦੇ, ਲਿਖਾਈ ਕੱਟ ਕੇ ਤੈਨੂੰ ਮੋੜ ਦਿੰਦਾ। ਪੱਚੀ ਸੌ, ਦੋ ਸੌ ਹੋਰ ਦੇ ਦੇ।
ਇਹੀ ਮੁੱਕ ਗਏ। ਉਹਨੂੰ ਸਤਾਈ ਸੌ ਪੂਰਾ ਕਰਦੇ, ਲਿਖਾਈ ਰਹਿ ਗਈ ਆਪੋ।
ਉਹਨੂੰ ਹੁਣ ਲਿਖਾਈ ਕਰਾ ਦੇ।
ਹੁਣ ਲਿਖਾਈ ਕਰਾ ਦੇ।
ਸੌ ਜਗਦੀਪ ਨੂੰ ਦੇ।
ਸੌ ਮੈਨੂੰ ਦੇ ਦੇ।
ਐਦਾ ਤੂੰ ਦਲਾਲੀ ਬਚਾ ਗਿਆ ਜਿਹੜਾ ਸਿੱਧਾ ਸੌਦਾ ਕਰ ਗਿਆ।
ਸੌ ਰੁਪਿਆ ਸੀਗਾ ਦਲਾਲੀ ਬਚਾ ਗਿਆ ਸੌ।
ਬੋਲਦੇ ਬਿੱਲੂ ਸੂਰੇ ਵਾਲੇ ਨੇ ਕੀਤਾ ਸੌਦਾ, ਸੌ ਰੁਪਏ ਦੇ ਦੇ।
ਕਿਵੇਂ ਕਰਵਾਈ ਹੈ ਜਗਦੀਪ ਬਾਈ ਦੱਸ ਦੇ।
ਤੇਰੀ ਜਿੱਤ ਹੈ।
ਨਹੀਂ ਨਹੀਂ ਸਹੀ ਹੈ ਵਿਚਾਰੇ ਨੇ, ਸੌ ਦੇ ਦੋ।
ਜਗਦੀਪ ਕਿਵੇਂ ਕਰਵਾਈ ਹੈ ਬਾਈ?
ਹਾਂ ਬਈ, ਸਤਾਈ ਸੌ ਚ ਲਿਖਾਈ ਆਪਦੀ ਆਪਦੀ ਬਿੱਲੂ ਨੇ ਲਈ ਆ ਸੂਰੇ ਵਾਲੇ ਵਾਲੇ ਨੇ ਬਾਈ ਜਾਗਰ ਤੋਂ, ਖਾਰੇ ਵਾਲੇ ਤੋਂ।
ਠੀਕ ਆ। ਲੈ ਵੀ ਪਾਸੇ ਹੀ ਬਾਈ ਮਾੜਾ ਜਿਹਾ। ਬਾਈ ਜਾਗਰ ਨੇ ਜਾਗਰ ਤੋਂ ਲਈ ਆ ਬਿੱਲੂ ਸੂਰੇ ਵਾਲੇ ਵਾਲੇ ਨੇ ਆ ਪੱਠ
ਠੀਕ ਆ।
ਮੋਇਆ ਮੈਨੂੰ ਤਿੰਨ ਲਿਆ ਕੇ ਦੇ।
ਸਤਾਈ ਸੌ ਚ ਲਿਖਾਈ ਆਪੋ ਆਪਣੀ ਆ ਬਾਈ। ਬਾਈ ਮਾੜਾ ਜਿਹਾ ਐ ਨੂੰ ਮੂੰਹ ਕਰ ਲਈ ਇਧਰ ਨੂੰ, ਇਧਰ ਨੂੰ ਬਾਈ।
ਉਧਰ ਨੂੰ ਮੂੰਹ ਕਰ ਲਈ
ਹਾਂ, ਕਿੰਨੇ ਚ ਕਰਵਾਇਆ ਹੋਇਆ ਬਾਈ?
ਪੈਂਤੀ ਸੌ ਚ ਕਰਾਤਾ ਬਾਈ, ਲਿਖਾਈ ਇਹਨਾਂ ਨੇ ਕਰਾਉਣੀ ਹੈ।
ਪੈਂਤੀ ਸੌ ਲਿਖਾਈ ਇਹਨਾਂ ਨੇ ਕਰਾਉਣੀ ਆ। ਬੱਕਰੇ ਦਾ ਹੋਇਆ ਉਹਦਾ ਕਾਲੇ ਦਾ?
ਬੱਕਰੇ ਦਾ ਛੋਟੇ ਇਹ ਆ ਮੁੰਡੇ ਨੇ ਲਿਆ।
ਕਿਹਨੇ ਲਿਆ ਇਹ? ਨੈਬ ਨੇ। ਠੀਕ ਆ, ਲੈ ਬਾਈ, ਲੈ ਵੀ ਬਾਈ ਨੈਬ ਨੇ ਲਿਆ ਦੋ ਦੇ ਲੈ। ਬਾਈ ਪਿੰਡ ਕਿਹੜਾ ਸੀ ਆਪਣਾ? ਇੰਨਾ ਖੇੜਾ ਬਾਈ, ਇੰਨੇ ਖੇੜੇ ਤੋਂ ਆਏ। ਬਾਈ ਕਿੰਨਾ ਕੁ ਟਾਈਮ ਹੋਇਆ ਆਇਆਂ ਨੂੰ?
ਪੰਜ ਸੱਤ ਮਿੰਟ।
ਪੰਜ ਸੱਤ ਮਿੰਟ ਹੋਏ।
ਇਹ ਨਹਿਰੂ ਤਾਂ ਹੀ ਲਾਉਂਦਾ
ਪੰਜਾਂ ਸੱਤਾਂ ਮਿੰਟਾਂ ਦੇ ਵਿੱਚ ਨਹਿਰੂ ਨੇ ਵੀ ਪਟਾਕਾ ਪਾਤਾ। ਕਿੱਥੇ ਆ ਬੱਕਰਾ?
ਆ ਖੜਾ, ਉਹ ਫਿਰਦਾ ਵਾਰਾ ਹੀ ਫਿਰਦਾ ਖੁੱਲਾ।
ਹਾਂ ਉਹ ਵੀ ਬੱਕਰਾ ਵਿਖਾ ਲਈ। ਪੈਂਤੀ ਸੌ ਦੇ ਵਿੱਚ ਲਿਖਾਈ ਇੰਨੇ ਖੇੜੇ ਵਾਲੇ ਬਾਈ।
ਮੈਂ ਕਿਹਾ ਪੰਤਾਲੀ ਸੌ ਰੁਪਏ ਕਰਦਾ ਦੇ ਦੇ ਤੇ ਲਿਖਾਈ ਕਰਾ ਦੇ।
ਬਸ ਜਿਵੇਂ ਕੀਤਾ ਵੇਖ ਲਓ ਹੁਣ ਬਾਈ ਯਾਰ, ਮੈਂ
ਲਿਖਾਈ ਇਹ ਕਰਾ ਲੈਣ।
ਇਹ ਪੰਜ ਤੋਂ ਨਹੀਂ
ਸੌਦੇ ਨੂੰ
ਬਾਈ ਯਾਰ, ਉਹਦਾ ਸਾਂਝੀਆਂ ਤੇਰੀ
ਘਟਦਾ ਸੀਗਾ।
ਨਹੀਂ ਬਾਈ ਨਹੀਂ, ਮੈਂ ਨਹੀਂ
ਗੱਲ ਪਰ ਆਪਾਂ ਸੌ ਰੁਪਏ ਪਿੱਛੇ
ਸੌ ਰੁਪਏ ਪਿੱਛੇ
ਲਿਖਾਇਆ, ਸਿੱਧੀ ਗੱਲ
ਨੂੰ ਕਰ ਬਾਈ ਯਾਰ ਜਿਹੜੀ
ਬਾਈ ਯਾਰ।
ਆਪਾਂ ਨਹੀਂ ਇਹ ਗੱਲ।
ਬਾਈ ਯਾਰ ਸੌ ਰੁਪਏ ਪਿੱਛੇ ਨਾ ਕਰਿਆ
ਸੌ ਪਿੱਛੇ ਨਾ ਯਾਰ, ਸਹੀ ਗੱਲ ਆ।
ਆਪਾਂ ਤੋਂ ਉਹਦੀ ਗੱਲ ਨਹੀਂ,
ਲਿਖਾਈ ਐਵੇਂ ਮੈਂ ਤਾਂ ਕਸਰ ਕਸਰ ਲਾਤੀ ਪਿੰਡ ਦੇ ਬੰਦੇ ਕਰਕੇ
ਬਾਈ ਯਾਰ ਸੌ
ਬਾਈ ਤੇ ਪੰਜ
ਕੀ ਯਾਰ ਸੌ ਪਿੱਛੇ ਯਾਰ ਬਾਈ ਯਾਰ
ਉਹ ਯਾਰ ਗੱਲ ਆ ਹੁਣ।
ਕੌਣ ਲੈਂਦਾ ਕੌਣ ਆ ਜਾਨਵਰ?
ਇਹਨਾਂ ਨੇ ਦੇਤਾ ਯਾਰ, ਮੈਂ ਤਾਂ
ਮੈਂ ਲੈਣਾ ਯਾਰ
ਪਿੱਛੇ ਕੀ ਹੁੰਦਾ ਕਰਦੇ ਯਾਰ
ਹਾਂ ਟਰਾਲੀ ਨਹੀਂ ਗੱਲ ਇਹਨਾਂ
ਬਾਈ ਪੰਤਾਲੀ
ਬਾਈ।
ਦੀ, ਪਿੰਡ ਦੇ ਬੰਦੇ
ਉਹ ਮੈਨੂੰ ਨਾ ਸੌ ਦਿਓ ਯਾਰ, ਤੁਸੀਂ ਸੌਦਾ ਲਓ
ਪੰਤਾਲੀ ਸੌ ਦੀ। ਹਾਂ ਸੌਦਾ ਲਓ ਯਾਰ, ਐ ਨਾ ਯਾਰ ਸੌ ਪਿੱਛੇ, ਕਿਉਂਕਿ ਬਾਈ ਚਾਹ ਪਾਣੀ ਇਹ ਵੀ ਪਿਆਉਂਦੇ ਆ। ਗੁਰਪ੍ਰੀਤ ਖਾਰੇ ਵਾਲੇ ਨੇ ਲਿਆ। ਕਿਹੜਾ ਬੱਕਰਾ ਕਿ ਬਾਠਾ ਬਈ? ਬੱਕਰਾ ਉਹ ਠੀਕ ਆ। ਕਿਹੜਾ ਪਿੰਡ ਸੀ ਬਾਈ ਆਪਣਾ?
ਕੰਮ ਨਮੇੜ ਯਾਰ, ਹੋਰ ਕੀ ਆ ਬਾਈ ਯਾਰ,
ਹੈ ਦੋਦੇ ਦਾ? ਲੈ ਵੀ ਸਹੀ ਗੱਲ ਆ, ਦੋਦੇ ਵਾਲਿਆਂ ਨੂੰ ਦਵਾਇਆ, ਦੋਦੇ ਵਾਲਿਆਂ ਤੋਂ ਲਿਆ।
ਐ ਦਲਾਲ ਪੈ ਜਾਂਦਾ ਉਹ ਵੀ ਨਿਕਲ ਜਾਂਦਾ।
ਪੰਜ ਤੋਂ ਨਹੀਂ ਘਟਿਆ ਸੀਗਾ ਤੇ ਅਸੀਂ ਕਿਹਾ ਵੀ
ਆਏ ਘਟਣ ਨੂੰ ਨਹੀਂ ਬਾਈ ਪਤਾ ਯਾਰ, ਜਿਹੜਾ ਸੌਦਾ ਹੋਇਆ ਵੇ ਉਹ ਤਾਂ ਰੂਲ ਹੀ ਆ
ਹਾਂ, ਇਹਨਾਂ ਨੇ ਦੇਤਾ, ਮੇਰੇ ਪਿੰਡ ਦੇ ਬੰਦੇ ਆ, ਇਹਨਾਂ ਨੇ ਕਹਿਤਾ, ਮੈਂ ਚੱਲ ਠੀਕ ਆ।
ਬਾਈ ਕਿਵੇਂ ਕਰਵਾਇਆ?
ਬਾਈ। ਇਹਨਾਂ ਨੇ ਕੀਤਾ ਬਾਈ, ਜਿਵੇਂ ਮਰਜ਼ੀ ਕਰ ਲੈਣ।
ਕਿਵੇਂ ਬਾਈ?
ਲਿਖਾਈ ਇਹਨਾਂ ਦੀ ਬਾਈ ਪੰਤਾਲੀ ਸੌ ਮੈਂ ਲੈ ਲਿਆ।
ਤਾਂ
ਆਪੋ ਆਪਣੀ ਲਿਖਾਈ ਆ ਬਾਈ, ਪੰਤਾਲੀ ਸੌ ਚ ਹੋਇਆ।
ਬਾਈ ਲਿਖਾਈ।
ਯਾਰ ਬਾਈ ਯਾਰ ਕੀ ਯਾਰ ਬਾਈ ਸੌ ਪਿੱਛੇ ਕਿਉਂ ਹੈ ਯਾਰ?
ਬਾਈ ਕੀ ਨਾਂ ਤੇਰਾ?
ਜਗਤਾਰ ਆ ਬਾਈ।
ਤੈਂ
ਯਾਰ ਤੂੰ ਬੋਲਦਾ ਕਿਉਂ ਨਹੀਂਗਾ?
ਯਾਰ ਜਿਹੜੀ ਲਿਖਾਈ ਆਪਦੀ ਆਪਦੀ ਆ ਤਾਂ ਆਪਦੀ ਆਪਦੀ ਰੱਖਿਆ
ਮੈਂ ਇਹਨਾਂ ਨੇ ਕਰਿਆ ਯਾਰ, ਇਹਨਾਂ ਨੇ ਕਰਤਾ ਉਵੇਂ ਕਰਤਾ ਆਪਾਂ।
ਨਹੀਂ ਨਹੀਂ ਆਪਦੀ ਆਪਦੀ ਮੈਂ ਹੀ ਕੀਤਾ
ਕਰੋ।
ਬਸ ਲਿਖ ਦੇ ਬਾਈ ਯਾਰ, ਹੁਣ ਨਹੀਂ ਭੱਜਣ ਦੇਣਾ।
ਬਈ ਬੱਕਰਾ ਦਾ, ਇਹ ਪੰਜ ਤੇ ਖੜਾ ਸੀਗਾ।
ਇਹਨੇ ਬੰਦੇ ਨੇ ਕੀਤਾ।
ਓ ਯਾਰ ਐ ਨਾ ਕਰਿਆ ਕਰੋ, ਸੌ ਪਿੱਛੇ ਕਹੇਗਾ ਤੂੰ ਭੈਣ।
ਨਹੀਂ ਯਾਰ, ਇਹਨੂੰ ਕਹਿੰਦਾ
ਇਹ ਦਾ ਹੀ ਪੰਜ ਸੌ ਦਾ
ਤੇ ਮੈਂ ਤਾਂ ਪਚਵੰਜਾ ਸੌ ਤੋਂ ਘੱਟ ਨਹੀਂ ਦਿੰਦਾ।
ਮੂੰਹ ਅੱਗੇ ਪੈਸੇ ਦਿੱਤੇ ਇਹਨੇ। ਨਹੀਂ ਯਾਰ, ਨਹੀਂ ਨਹੀਂ, ਪੰਜ ਸੌ ਨਾ ਡਾਦਾ
ਓ
ਨਾ ਨਾ,
ਬਾਈ ਯਾਰ।
ਜਾ ਯਾਰ
ਵਹਿਮ ਆ।
ਹੁਣ ਪੈਂਹਠ ਸੌ ਤੋਂ ਮੰਗ ਕੇ ਮੈਂ ਪਚਵੰਜਾ ਸੌ ਦਾ
ਨੈਬ ਕਰਦੇ ਯਾਰ, ਤੇਰੇ ਬੰਦੇ ਤੂੰ ਹੀ ਕਰਨਾ, ਮੈਨੂੰ ਪਤਾ।
ਕੀਤੀ ਸੀ ਗੱਲ ਉਵੇਂ ਹੋ ਗਈ।
ਬਸ ਠੀਕ ਆ, ਬਸ ਹੋ ਗਿਆ।
ਹੋ ਗਿਆ, ਉਵੇਂ ਹੋਊਗੀ ਬਾਈ ਜਿਵੇਂ ਇਹਨਾਂ ਨੇ ਕਰਤੀ ਆਪਾਂ ਸਾਹਮਣੇ ਖੜੇ ਬੰਦੇ।
ਉਹ ਕਹਿੰਦਾ ਬਾਈ ਜੀ ਲਿਖਾਈ ਆਪੋ ਆਪਣੀ ਪੰਤਾਲੀ ਸੌ। ਹਾਂ ਬਸ ਸਹੀ ਗੱਲ ਆ, ਐਵੇਂ ਸੌ ਪਿੱਛੇ ਨਾ ਬਾਈ ਯਾਰ।
ਲੈ ਬਾਈ ਜੋਤੀ ਪਰ
ਜਿਹਦੇ ਬਾਈ ਇਹ ਕਿਵੇਂ ਕਰਵਾਇਆ?
ਇਹ ਬਾਈ ਗੁਰਪ੍ਰੀਤ ਨੇ ਲਿਆ ਖਾਰੇ ਵਾਲੇ ਨੇ ਬਾਈ ਜਗਤਾਰ ਦੋਦੇ ਵਾਲੇ ਤੋਂ ਪੰਤਾਲੀ ਸੌ ਚ ਲਿਖਾਈ ਆਪਦੀ ਆਪਦੀ।
ਪੰਤਾਲੀ ਸੌ ਦੀ ਲਿਖਾਈ ਆਪਦੀ ਆਪਦੀ ਕੀਤੀ ਆ।
ਹਾਂ।
ਠੀਕ ਆ। ਬੱਕਰਾ ਕਿਹੜਾ ਬਾਈ?
ਉਹ ਖੜਾ ਮਗਰ ਟੈਂਪੂ ਦੇ।
ਠੀਕ। ਲੈ ਵੀ ਆਹ ਬੱਕਰਾ ਲਿਆ ਖਾਰੇ ਵਾਲੇ ਨੂੰ ਦਵਾਤਾ ਆਪਾਂ ਗੁਰਪ੍ਰੀਤ ਨੂੰ ਆਹ ਬੱਕਰਾ। ਖੁਸ਼ ਆ ਬਾਈ? ਠੀਕ ਆ। ਹੁਣ ਪਰਵਿੰਦਰ ਠੀਕ ਆ? ਠੀਕ ਆ,
ਕਰਨਾ ਪਿਆ ਇਹਨੂੰ ਖੁਸ਼ ਮੈਨੂੰ।
ਕਰਨਾ ਪਿਆ। ਠੀਕ ਆ।